ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਣਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਸ੍ਰੀ ਵਾਹਿਗੁਰੂ ਜੀ। ਜੈਤਸਰੀ ਮਹੱਲਾ ਚੌਥਾ। ਸਤ ਸੰਗਤ ਸਾਧ ਪਾਈ ਵਡਭਾਗੀ, ਮਨ ਚਲਤਉ ਭਇਓ ਅਰੂੜਾ। ਅਨਹਤ ਧੁਨ ਵਾਜਹਿ ਨਿਤ ਵਾਜੇ, ਹਰ ਅੰਮ੍ਰਿਤ ਧਾਰ ਰਸ ਲੀੜਾ। ਸਤ ਸੰਗਤ ਸਾਧ ਪਾਈ ਵਡਭਾਗੀ, ਮਨ ਚਲਤਉ ਭਇਓ ਅਰੂੜਾ। ਅਨਹਤ ਧੁਨ ਵਾਜੈ ਨਿਤ ਵਾਜੇ, ਹਰ ਅੰਮ੍ਰਿਤ ਧਾਰ ਰਸ ਲੀੜਾ। ਮੇਰੇ ਮਨ ਜਪ RAM ਨਾਮ ਹਰ ਰੂੜਾ। ਮੇਰਾ ਮਨ ਤਨ ਪ੍ਰੀਤ ਲਗਾਈ ਸਤਿਗੁਰ, ਹਰ ਮਿਲਿਓ ਲਾਏ ਚਪੀੜਾ। ਰਹਾਉ।
ਸਾਕਤ ਬੰਦ ਭਏ ਹੈ ਮਾਇਆ, ਬਿਖ ਸੰਚਹਿ ਲਾਏ ਜਕੀੜਾ। ਹਰ ਕੈ ਅਰਥ ਖਰਚ ਨ ਸਾਕਹਿ, ਜਮ ਕਾਲ ਸਹਿ ਸਿਰ ਪੀੜਾ। ਜਿਨ ਹਰ ਅਰਥ ਸਰੀਰ ਲਗਾਇਆ, ਗੁਰ ਸਾਧੂ ਬਹੁ ਸ਼ਰਧਾ ਲਾਏ ਮੁਖ ਧੂੜਾ। ਹਲਤ ਪਲਤ ਹਰ ਸ਼ੋਭਾ ਪਾਵਹਿ, ਹਰ ਰੰਗ ਲੱਗਾ ਮਨ ਗੂੜਾ। ਹਰ ਹਰ ਮੇਲ ਮੇਲ ਜਨ ਸਾਧੂ, ਹਮ ਸਾਧ ਜਨਾ ਕਾ ਕੀੜਾ। ਜਨ ਨਾਨਕ ਪ੍ਰੀਤ ਲਗਾਈ ਪਗ ਸਾਧ, ਗੁਰ ਮਿਲ ਸਾਧੂ ਪਾਖਾਨ ਰਹਿਓ ਮਨ ਮੂੜਾ। ਹਰ ਹਰ ਮੇਲ ਮੇਲ ਜਨ ਸਾਧੂ, ਹਮ ਸਾਧ ਜਨਾ ਕਾ ਕੀੜਾ। ਜਨ ਨਾਨਕ ਪ੍ਰੀਤ ਲੱਗੀ ਪਗ ਸਾਧ, ਗੁਰ ਮਿਲ ਸਾਧੂ ਪਾਖਾਨ ਹਰਿਓ ਮਨ ਮੂੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਸਦਕਾ, ਰਹਿਮਤ ਸਦਕਾ ਅੰਮ੍ਰਿਤ ਵੇਲੇ ਸਤ ਸੰਗਤ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਦੀਨ ਦੁਨੀਆ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਪਾਤਸ਼ਾਹ ਜੀ ਦੇ ਪ੍ਰਕਾਸ਼ਮਾਨ ਦੀ ਸੇਵਾ ਤੋਂ ਉਪਰੰਤ ਅੰਮ੍ਰਿਤਮਈ ਬਾਣੀ ਦਾ ਨਿਤਨੇਮ, ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ, ਗੁਰੂ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਮੁਖ ਵਾਕ ਆਪ ਜੀ ਨੇ ਸਰਵਣ ਕੀਤਾ ਹੈ। ਅੱਜ ਦੇ ਪਾਵਨ ਪਵਿੱਤਰ ਮੁਖ ਵਾਕ ਦੇ ਅੰਦਰ ਸਤਿਗੁਰੂ ਪਾਤਸ਼ਾਹ ਜੀ ਆਪਾਂ ਨੂੰ ਕੀ ਸੋਝੀ ਬਖਸ਼ਿਸ਼ ਕਰਦੇ ਹੈ, ਇਹਦੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਰਸਨਾ ਪਵਿੱਤਰ ਕਰੋ ਜੀ। ਪ੍ਰੇਮ ਸਹਿਤ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਪਾਵਨ ਪਵਿੱਤਰ ਮੁਖ ਵਾਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰਾਗ ਜੈਤਸਰੀ ਦੇ ਵਿੱਚ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਛੇ ਸੌ ਅਠਾਨਵੇਂ ਅੰਗ ਤੇ ਸੁਭਾਇਮਾਨ ਹੈ। ਰਹਾਉ ਦੇ ਬੰਦ ਵਿੱਚ ਮੇਰੇ ਗਰੀਬ ਗਰੀਬ ਨਵਾਜ ਪਾਤਸ਼ਾਹ ਰਹਿਮਤ ਕਰਦੇ ਹੈ, ਮੇਰੇ ਮਨ ਜਪ RAM ਨਾਮ ਹਰ ਰੂੜਾ। ਹੇ ਮੇਰੇ ਮਨ, ਸੋਹਣੇ ਪ੍ਰਮਾਤਮਾ ਦਾ ਨਾਮ ਜਪ ਤੇ ਸਦਾ ਹੀ ਜਪਿਆ ਕਰ। ਮੇਰਾ ਮਨ ਤਨ ਪ੍ਰੀਤ ਲਗਾਈ ਸਤਿਗੁਰ, ਹਰ ਮਿਲਿਓ ਲਾਏ ਚਪੀੜਾ। ਹੇ ਭਾਈ, ਗੁਰੂ ਨੇ ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਪਰਮਾਤਮਾ ਦਾ ਪਿਆਰ ਪੈਦਾ ਕਰ ਦਿੱਤਾ। ਹੁਣ ਪਰਮਾਤਮਾ ਮੈਨੂੰ ਜੱਫੀ ਪਾ ਕੇ ਮਿਲਦਾ ਹੈ, ਮੈਨੂੰ ਆਪਣੇ ਗਲੇ ਲਾ ਲਿਆ ਪਰਮਾਤਮਾ ਨੇ। ਮੇਰੇ ਮਨ ਵਿੱਚ, ਮੇਰੇ ਤਨ ਵਿੱਚ ਪਰਮੇਸ਼ਰ ਦੀ ਪ੍ਰੀਤ ਪੈਦਾ ਹੋ ਗਈ, ਸੱਚੀ ਪ੍ਰੀਤ। ਤੇ ਮੈਨੂੰ ਜਦੋਂ ਪਰਮਾਤਮਾ ਮਿਲਿਆ, ਪਰਮਾਤਮਾ ਨੇ ਮੈਨੂੰ ਗਲਵੱਕੜੀ ਵਿੱਚ ਲੈ ਲਿਆ। ਲਿਆ ਕਿਉਂ? ਕਿਉਂਕਿ ਨਾਮ ਜਪਿਆ। ਮਨ ਨੇ ਗੁਰੂ ਦੀ ਗੱਲ ਨੂੰ ਮੰਨਿਆ। ਗੁਰੂ ਨੇ ਕਿਹਾ, ਮੇਰੇ ਮਨ ਸੋਹਣੇ ਪਰਮਾਤਮਾ ਦਾ ਨਾਮ ਜਪ। ਮਨ ਨੇ ਨਾਮ ਜਪਿਆ, ਜਪ ਕੇ ਪਰਮੇਸ਼ਰ ਦੇ ਨੇੜੇ ਹੋਇਆ, ਪਰਮੇਸ਼ਰ ਦੇ ਨਾਲ ਪ੍ਰੀਤ ਗੂੜ੍ਹੀ ਕੀਤੀ ਤੇ ਪਰਮੇਸ਼ਰ ਨੇ ਆਪਣੀ ਗਲਵੱਕੜੀ ਵਿੱਚ ਲੈ ਲਿਆ। ਸੋਝੀ ਬਖਸ਼ਿਸ਼ ਕੀਤੀ ਹੈ ਭਾਈ, ਨਾਮ ਜਪੋ, ਨਾਮ ਜਪ ਕੇ ਪਰਮੇਸ਼ਰ ਦੀ ਗੋਦ ਵਿੱਚ ਸਮਾ ਜਾਂਦਾ ਬੰਦਾ। ਰਹਾਉ ਦਾ ਵਿਸ਼ਰਾਮ ਦੇ ਕੇ ਮਹਾਰਾਜ ਜੀ ਹੁਣ ਪਰਮੇਸ਼ਰ ਦੇ ਨਾਲ ਪ੍ਰੀਤ ਪੱਕੀ ਕਰਨ ਦੇ ਤਰੀਕੇ ਦੱਸਦੇ ਆ ਵੀ ਕਿਵੇਂ ਹੋਣਗੇ, ਸਾਨੂੰ ਕੀ ਕਰਨਾ ਪਊਗਾ। ਮਹਾਰਾਜ ਜੀ ਕਹਿੰਦੇ, ਸਤ ਸੰਗਤ ਸਾਧ ਪਾਈ ਵਡ ਭਾਗੀ, ਮਨ ਚਲਤਉ ਭਇਓ ਅਰੂੜਾ। ਹੇ ਭਾਈ, ਜਿਸ ਮਨੁੱਖ ਨੇ ਵੱਡੇ ਭਾਗਾਂ ਦੇ ਨਾਲ ਗੁਰੂ ਦੀ ਸਤ ਸੰਗਤ ਵਿੱਚ ਆ ਕੇ ਸਤ ਸੰਗਤ ਪ੍ਰਾਪਤ ਕੀਤੀ ਹੈ, ਸਤ ਸੰਗਤ ਦੇ ਵਿੱਚ ਆ ਕੇ ਉਹਦਾ ਭਟਕਦਾ ਹੋਇਆ ਮਨ ਟਿਕ ਗਿਆ। ਮਨ ਚਲਤਉ ਭਇਓ ਅਰੂੜਾ, ਪਹਿਲਾਂ ਭਟਕਦਾ ਫਿਰਦਾ ਸੀ, ਹੁਣ ਟਿਕ ਗਿਆ, ਗੁਰੂ ਦੇ ਸ਼ਬਦ ਦੇ ਨਾਲ ਜੁੜ ਗਿਆ, ਭਟਕਣਾ ਖਤਮ ਹੋ ਗਈ।
ਜਦੋਂ ਭਟਕ ਭਟਕਣਾ ਖਤਮ ਹੋਈ, ਮਨ ਆਰਾਮ ਦੇ ਨਾਲ ਬੈਠ ਗਿਆ, ਟਿਕ ਗਿਆ, ਫਿਰ ਮਨ ਨੂੰ ਸੁਣਿਆ ਕੀ? ਅਨਹਤ ਧੁਨ ਵਾਜੈ ਨਿਤ ਵਾਜੇ, ਹਰ ਅੰਮ੍ਰਿਤ ਧਾਰ ਰਸ ਲੀੜਾ। ਜਦੋਂ ਮਨ ਟਿਕ ਕੇ ਬੈਠਿਆ ਨਾ, ਟਿਕਾਓ ਦੇ ਵਿੱਚ ਆਇਆ, ਸੁਰਤ ਪਰਮੇਸ਼ਰ ਦੇ ਚਰਨਾਂ ਨਾਲ ਜੁੜੀ, ਫਿਰ ਇਹਨੂੰ ਪਰਮੇਸ਼ਰ ਦੇ ਨਾਮ ਦਾ ਅਨਹਦ ਨਾਦ ਵੱਜਦਾ ਸੁਣਿਆ, ਪਰਮੇਸ਼ਰ ਦੇ ਗੁਣ ਸੁਣੇ। ਆਤਮਿਕ ਜੀਵਨ ਦੇਣ ਵਾਲੇ ਨਾਮ ਜਲ ਦੀ ਧਾਰ ਪ੍ਰੇਮ ਨਾਲ ਪੀ ਕੇ ਰੱਜ ਗਿਆ। ਜਦੋਂ ਐਸੀ ਅਵਸਥਾ ਬਣਦੀ ਹੈ ਨਾ, ਫਿਰ ਕੁੱਲ ਲੁਕਾਈ ਨਾਮ ਜਪ ਦੀ ਸੁਣਾਈ ਦਿੰਦੀ ਹੈ। ਜੇ ਕੋਲੇ ਹਵਾ ਚੱਲਦੀ ਹੈ, ਹਵਾ ਦੇ ਵਿੱਚੋਂ ਵੀ ਨਾਮ ਦੀ ਆਵਾਜ਼ ਸੁਣਾਈ ਦਿੰਦੀ ਹੈ। ਜੇ ਤੁਰਦੇ ਹਾਂ ਤਾਂ ਪੈਰਾਂ ਦੇ ਕਦਮਾਂ ਵਿੱਚੋਂ ਵੀ ਪਰਮੇਸ਼ਰ ਦੇ ਨਾਮ ਦੀ ਆਵਾਜ਼ ਸੁਣਾਈ ਦਿੰਦੀ ਹੈ। ਕਿਰਤ ਕਰਦੇ ਹਾਂ ਤੇ ਕਿਰਤ ਵਿੱਚੋਂ ਵੀ ਪਰਮੇਸ਼ਰ ਦਾ ਨਾਮ ਬੋਲੀ ਜਪੀ ਜਾਂਦਾ ਬੰਦਾ। ਅਵਸਥਾ ਐਸੀ ਬਣ ਜਾਂਦੀ ਹੈ ਕਿ ਮਨ ਹਰ ਵੇਲੇ, ਹਰ ਹਾਲਾਤ ਵਿੱਚ, ਹਰ ਸਮੇਂ ਪਰਮੇਸ਼ਰ ਦੇ ਨਾਮ ਨਾਲ ਜੁੜ ਜਾਂਦਾ ਹੈ। ਇਸ ਕਰਕੇ ਮੇਰੇ ਮਨਾ, ਪਰਮੇਸ਼ਰ ਦੇ ਨਾਮ ਨੂੰ ਜਪ ਕੇ ਹਰ ਵੇਲੇ ਪਰਮੇਸ਼ਰ ਦੇ ਨਾਲ ਪ੍ਰੀਤ ਕਰ, ਹਰ ਵੇਲੇ ਪਰਮੇਸ਼ਰ ਦਾ ਨਾਮ ਜਪ। ਤੇ ਜਦੋਂ ਇਹ ਗੱਲ ਮੰਨੀ, ਗੁਰੂ ਨੇ ਮੇਰੇ ਮਨ ਵਿੱਚ ਪ੍ਰੇਮ ਪੈਦਾ ਕਰਤਾ, ਪਰਮਾਤਮਾ ਦਾ ਪਿਆਰ ਪੈਦਾ ਕਰਤਾ, ਫਿਰ ਮੈਂ ਪਰਮਾਤਮਾ ਨੂੰ ਯਾਦ ਕੀਤਾ, ਪਰਮਾਤਮਾ ਜੀ ਪ੍ਰਗਟ ਹੋਏ, ਉਹਨਾਂ ਨੇ ਆ ਕੇ ਮੈਨੂੰ ਘੁੱਟ ਕੇ ਗਲਵੱਕੜੀ ਵਿੱਚ ਲੈ ਲਿਆ, ਰਹਾਉ ਦਾ ਵਿਸ਼ਰਾਮ ਦਿੱਤਾ। ਹੁਣ ਸੱਚੇ ਪਾਤਸ਼ਾਹ ਜੀ ਸਾਨੂੰ ਸੁਚੇਤ ਕਰਦੇ ਆ। ਮਹਾਰਾਜ ਜੀ ਕਹਿੰਦੇ, ਸਾਕਤ ਬੰਦ ਭਏ ਹੈ ਮਾਇਆ, ਬਿਖ ਸੰਚਹਿ ਲਾਏ ਜਕੀੜਾ। ਪਰਮਾਤਮਾ ਨਾਲੋਂ ਟੁੱਟੇ ਹੋਏ ਮਨੁੱਖ ਮਾਇਆ ਦੇ ਮੋਹ ਵਿੱਚ ਬੱਝੇ ਰਹਿੰਦੇ ਆ। ਉਹਨਾਂ ਨੂੰ ਮਾਇਆ ਹੀ ਚੰਗੀ ਲੱਗਦੀ ਹੈ। ਮਾਇਆ ਗੁਜ਼ਰਾਨ ਵਾਸਤੇ ਹੈ, ਗੁਜ਼ਾਰੇ ਜੋਗੀ ਮਾਇਆ ਸੀ ਮਿਹਨਤ ਕਰਕੇ ਕਮਾਉਣੀ ਹੈ। ਪਰ ਜਿੱਥੇ ਪਰਮਾਤਮਾ ਨੇ ਮਾਇਆ ਦੇ ਭੰਡਾਰ ਦਿੱਤੇ ਹੋਏ ਆ, ਬੜੀ ਖੁੱਲ੍ਹੀ ਮਾਇਆ ਦਿੱਤੀ ਹੈ, ਉੱਥੇ ਤੇ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਸੀਗਾ, ਸ਼ੁਕਰਾਨਾ ਕਰਨਾ ਚਾਹੀਦਾ ਸੀ, ਪਰ ਨਹੀਂ, ਉਹ ਮਾਇਆ ਧਾਰੀ ਹੋਰ ਵੀ ਮਾਇਆ ਦੇ ਵਿੱਚ ਖਚਤ ਹੋ ਗਿਆ। ਮਹਾਰਾਜ ਜੀ ਕਹਿੰਦੇ, ਮਾਇਆ ਇਕੱਠੀ ਕਰਨ ਤੇ ਦੌੜ ਪਿਆ, ਮਾਇਆ ਦੇ ਮੋਹ ਵਿੱਚ ਫਸ ਗਿਆ। ਬੜਾ ਜ਼ੋਰ ਲਾ ਲਾ ਕੇ ਆਤਮਿਕ ਮੌਤ ਲਿਆਉਣ ਵਾਲੀ ਮਾਇਆ, ਮਾਇਆ ਰੂਪੀ ਜ਼ਹਿਰ ਇਕੱਠੀ ਕਰੀ ਜਾਂਦਾ ਹੈ।
ਮਹਾਰਾਜ ਨੇ ਕਿਹਾ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਕਿਰਤ, ਧਰਮ ਦੀ ਕਿਰਤ ਕਰਦਿਆਂ, ਚੰਗੀ ਕਿਰਤ, ਦਸਾਂ ਨੌਹਾਂ ਦੀ ਮਿਹਨਤ ਕਰਦਿਆਂ ਕਰਦਿਆਂ ਕਿੰਨੀ ਮਾਇਆ ਕਮਾ ਲਈ ਕਮਾਈ ਜਾਂਦੀ ਹੈ, ਕਮਾ ਲਾ, ਆਪਣੇ ਹੱਕ ਦੀ ਹੈ, ਸੱਚ ਦੀ ਹੈ। ਪਰ ਜਦੋਂ ਆਪਣੇ ਹੱਕ ਦੀ ਮਾਇਆ ਨੂੰ ਛੱਡ ਕੇ ਕਿਸੇ ਦਾ ਹੱਕ ਖੋਹ ਕੇ ਮਾਇਆ ਇਕੱਠੀ ਕੀਤੀ ਜਾਂਦੀ ਹੈ, ਉਹ ਮਾਇਆ ਫਿਰ ਜ਼ਹਿਰ ਦਾ ਰੂਪ ਧਾਰਨ ਕਰਦੀ ਹੈ, ਉਹ ਮਾਇਆ ਨੁਕਸਾਨ ਕਰਦੀ ਹੈ। ਫਿਰ ਮਹਾਰਾਜ ਜੀ ਕਹਿੰਦੇ, ਮਾਇਆ ਤੇ ਇਕੱਠੀ ਕਰ ਲਈ, ਹੁਣ ਸੁਭਾਅ ਕਿਹੋ ਜਿਹਾ ਬਣ ਗਿਆ? ਮਾਇਆ ਦਾ ਪ੍ਰੇਮੀ ਬਣ ਗਿਆ। ਹਰ ਕੈ ਅਰਥ ਖਰਚ ਨਹਿ ਸਾਕੈ, ਜਮ ਕਾਲ ਸਹੈ ਸਿਰ ਪੀੜਾ। ਮਾਇਆ ਬਥੇਰੀ ਇਕੱਠੀ ਕਰ ਲਈ, ਬਥੇਰੇ ਜ਼ਮੀਨ ਜ਼ਮੀਨ ਬਣਾ ਲਈ, ਜਾਇਦਾਦ ਬਣਾ ਲਈ, ਬਥੇਰੀ ਮਾਇਆ ਖਾਤਿਆਂ ਵਿੱਚ ਪਈ ਹੈ, ਬਥੇਰੀ ਪ੍ਰਾਪਰਟੀ ਬਣਾ ਲਈ। ਸੁਭਾਅ ਮਾਇਆਧਾਰੀ ਬਣ ਗਿਆ, ਹੁਣ ਕਿਸੇ ਚੰਗੇ ਕੰਮ ਵਾਸਤੇ ਵਰਤ ਨਹੀਂ ਸਕਦਾ, ਕੰਜੂਸੀ ਆ ਗਈ। ਹਰ ਕੈ ਅਰਥ ਖਰਚ ਨਾ ਸਕੈ, ਕਿਸੇ ਧਰਮ ਪੁੰਨ ਕਰਮ ਵਾਸਤੇ ਮਾਇਆ ਨਹੀਂ ਵਰਤ ਸਕਦਾ, ਸੇਵਾ ਹੀ ਨਹੀਂ ਕਰ ਸਕਦਾ, ਬੜੀ ਕੰਜੂਸੀ ਹੈ। ਕਿਸੇ ਗਰੀਬ ਦੀ ਮਦਦ ਨਹੀਂ ਕਰ ਸਕਦਾ, ਲੋੜਵੰਦ ਦੀ, ਕਿਸੇ ਬਿਮਾਰ ਨੂੰ ਦਵਾਈ ਨਹੀਂ ਦਵਾ ਸਕਦਾ, ਬੱਚੇ ਨੂੰ ਪੜ੍ਹਾ ਨਹੀਂ ਸਕਦਾ, ਕਿਉਂਕਿ ਕੰਜੂਸੀ ਆ ਗਈ, ਮਾਇਆ ਦਾ ਪ੍ਰੇਮੀ ਬਣ ਗਿਆ। ਮਹਾਰਾਜ ਜੀ ਕਿਰਪਾ ਕਰਦੇ ਹੈ, ਪਰਮੇਸ਼ਰ ਦੇ ਨਾਮ ਦੇ ਰੰਗ ਵਿੱਚ, ਧਰਮ ਦੇ ਕਰਮਾਂ ਵਿੱਚ ਇਹ ਮਾਇਆ ਖਰਚ ਨਹੀਂ ਸਕਦੇ ਤੇ ਆਪਣੇ ਸਿਰ ਤੇ ਮੌਤ ਨੂੰ, ਆਤਮਿਕ ਮੌਤ ਨੂੰ ਸਹਾਰਦੇ ਆ। ਬਾਣੀ ਵਿੱਚ ਮਹਾਰਾਜ ਜੀ ਕਹਿੰਦੇ ਆ, ਪਰਮੇਸ਼ਰ ਨੇ ਨਾ ਸੂਮ ਬੰਦੇ ਨੂੰ ਧਨ ਦੇਤਾ, ਸੂਮ ਨੂੰ। ਉਹ ਧਨ ਇਕੱਠਾ ਕਰੀ ਗਿਆ, ਕਰੀ ਗਿਆ, ਕਰੀ ਗਿਆ, ਬਹੁਤਾ ਧਨ ਇਕੱਠਾ ਹੋ ਗਿਆ। ਹੁਣ ਸੋਚਦਾ ਇਹ ਧਨ ਮੇਰਾ ਹੈ। ਮਹਾਰਾਜ ਕਹਿੰਦੇ, ਨਹੀਂ ਭਾਈ, ਤੇਰਾ ਨਹੀਂ ਹੈ, ਤੇਰੀ ਡਿਊਟੀ ਤੇ ਸਾਂਭਣ ਵਾਸਤੇ ਲੱਗੀ ਹੈ, ਤੂੰ ਤੇ ਇਹਨੂੰ ਇਕੱਠਾ ਹੀ ਕਰਨਾ ਪਰ ਵਰਤ ਨਹੀਂ ਸਕਦਾ। ਸੂਮੈ ਧਨ ਰਾਖਣ ਕੋ ਦੀਆ, ਮੁਗਧ ਕਹੇ ਧਨ ਮੇਰਾ। ਉਹ ਮੂਰਖ ਐ, ਸਮਝੀ ਜਾਂਦਾ ਵੀ ਮੇਰਾ ਹੀ ਹੈ, ਪਰ ਆਪਦਾ ਨਹੀਂ ਹੈ। ਜਿਨ ਹਰ ਅਰਥ ਸਰੀਰ ਲਗਾਇਆ, ਗੁਰ ਸਾਧੂ ਬਹੁ ਸ਼ਰਧਾ ਲਾਈ ਮੁਖ ਧੂੜਾ। ਫਿਰ ਮਹਾਰਾਜ ਕਹਿੰਦੇ, ਹੇ ਭਾਈ, ਜਿਨ੍ਹਾਂ ਮਨੁੱਖਾਂ ਨੇ ਬੜੀ ਸ਼ਰਧਾ ਦੇ ਨਾਲ ਗੁਰੂ ਦੇ ਚਰਨਾਂ ਦੀ ਧੂੜ ਆਪਣੇ ਮੱਥੇ ਉੱਤੇ ਲਾ ਕੇ ਆਪਣੇ ਸਰੀਰ ਨੂੰ ਪ੍ਰਮਾਤਮਾ ਦੇ ਅਰਪਣ ਕਰ ਦਿੱਤਾ, ਭਾਵ ਜਿਨ੍ਹਾਂ ਨੇ ਤਨ ਨਾਲ ਸੇਵਾ ਕੀਤੀ, ਤਨ ਨਾਲ ਗਰੀਬ ਦੀ ਮਦਦ ਕੀਤੀ, ਤਨ ਨਾਲ ਮਿਹਨਤ ਕਰਕੇ ਦਸਾਂ ਨੌਹਾਂ ਦੀ ਕਮਰਤ ਕਿਰਤ ਕਮਾਈ ਵਿੱਚੋਂ ਦਸਵੰਧ ਕੱਢਿਆ, ਹੱਥੀਂ ਸੇਵਾ ਕਰਕੇ ਗੁਰੂ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਹ ਤਨ ਦੀ ਸੇਵਾ ਹੈ। ਇੱਕ ਮਨ ਦੀ ਸੇਵਾ ਹੁੰਦੀ ਹੈ। ਮਨ ਕਰਕੇ ਬਚਨ ਪੜ੍ਹਨੇ ਬਾਣੀ ਦੇ, ਸੁਣਨੇ, ਸਮਝਾਉਣੇ, ਇਹ ਮਨ ਦੀ ਸੇਵਾ। ਇੱਕ ਧਨ ਕਰਕੇ ਸੇਵਾ ਹੁੰਦੀ ਹੈ, ਕੋਈ ਕਾਰ ਸੇਵਾ ਚੱਲਦੀ ਹੈ, ਕੋਈ ਕਾਰਜ ਸਾਂਝਾ ਚੱਲਦਾ ਹੈ, ਕਿਸੇ ਗਰੀਬ ਨੂੰ ਲੋੜ ਹੈ, ਕਿਸੇ ਲੋੜਵੰਦ ਦੀ ਲੋੜ ਪੂਰੀ ਕਰਨੀ ਹੈ, ਤਾਂ ਫਿਰ ਧਨ ਦੀ ਲੋੜ ਪੈਂਦੀ ਹੈ, ਉਹ ਧਨ ਦੀ ਸੇਵਾ ਹੁੰਦੀ ਹੈ। ਤੇ ਮਹਾਰਾਜ ਜੀ ਕਹਿੰਦੇ ਤਨ ਮਨ ਧਨ ਸਭ ਸੌਂਪ ਗੁਰ ਕੋ। ਇਉਂ ਸਮਝ ਮੇਰਾ ਇਹ 'ਚ ਹੈ ਹੀ ਕੁਛ ਨਹੀਂ, ਸਾਰਾ ਗੁਰੂ ਦੀ ਗੁਰੂ ਦਾ ਹੀ ਹੈ, ਪਰ ਹੁਕਮ ਮੰਨਿਆ ਪਾਈ ਹੈ, ਕੇਵਲ ਹੁਕਮ ਮੰਨਣਾ ਗੁਰੂ ਦਾ। ਅੱਗੇ ਮਹਾਰਾਜ ਜੀ ਕਿਰਪਾ ਕਰਦੇ ਹੈ, ਹਲਤ ਪਲਤ ਹਰ ਸ਼ੋਭਾ ਪਾਵਹਿ, ਹਰ ਰੰਗ ਲੱਗਾ ਮਨ ਗੂੜਾ। ਜਿਹੜੇ ਮਨੁੱਖ ਤਨ ਮਨ ਧਨ ਨਾਲ ਸੇਵਾ ਕਰਦੇ ਐ, ਗਰੀਬ ਦੀ ਮਦਦ ਕਰਦੇ ਐ, ਲੋੜਵੰਦ ਦੀ ਸਹਾਇਤਾ ਕਰਦੇ ਐ, ਨਾਮ ਜਪਦੇ ਐ, ਉਹ ਮਨੁੱਖ ਇਸ ਲੋਕ ਵਿੱਚ ਵੀ ਸੁਖੀ ਰਹਿੰਦੇ ਨੇ ਤੇ ਅੱਗੇ ਵੀ ਸੁਖੀ ਰਹਿੰਦੇ ਆ। ਭਾਵ ਹੁਣ ਵੀ ਸੁਖੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੁਖੀ ਹਨ, ਉਹਨਾਂ ਨੂੰ ਖਤਰਾ ਹੀ ਕੋਈ ਨਹੀਂ ਰਹਿੰਦਾ। ਉਹਨਾਂ ਦਾ ਪਰਮੇਸ਼ਰ ਨਾਲ ਗੂੜਾ ਪਿਆਰ ਬਣ ਜਾਂਦਾ ਹੈ, ਮਨ ਸ਼ਾਂਤ ਰਹਿੰਦਾ, ਮਨ ਬੇਖੌਫ ਰਹਿੰਦਾ। ਹਰ ਹਰ ਮੇਲ ਮੇਲ ਜਨ ਸਾਧੂ, ਹਮ ਸਾਧ ਜਨਾ ਕਾ ਕੀੜਾ। ਹੁਣ ਬੇਨਤੀ ਕੀਤੀ ਮਹਾਰਾਜ ਜੀ ਕਹਿੰਦੇ, ਹੇ ਹਰੀ, ਹੇ ਪ੍ਰਭੂ ਜੀਓ, ਮੇਰੀ ਬੇਨਤੀ ਸੁਣੋ, ਮੈਨੂੰ ਗੁਰੂ ਮਿਲਾ ਦਿਓ, ਪੂਰਾ ਗੁਰੂ। ਮੈਨੂੰ ਗੁਰੂ ਮਿਲਾ ਕੇ ਮੈਨੂੰ ਸੇਵਕ ਬਣਾ ਦਿਓ, ਮੈਂ ਗੁਰੂ ਜੀ ਦਾ ਨਿਮਾਣਾ ਸੇਵਕ ਬਣ ਜਾਵਾਂ। ਜਨ ਨਾਨਕ ਪ੍ਰੀਤ ਲੱਗੀ ਪਗ ਸਾਧ ਗੁਰ ਮਿਲ ਸਾਧੂ, ਪਾਖਾਨ ਹਰਿਓ ਮਨ ਮੂੜਾ। ਅਖੀਰ ਵਿੱਚ ਇੱਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰਦੇ ਆ ਨਾਨਕ ਨਾਮ ਦੀ ਮੋਹਰ ਲਾ ਕੇ ਕਿ ਹੇ ਦਾਸ ਨਾਨਕ, ਜਿਸ ਮਨੁੱਖ ਦੇ ਅੰਦਰ ਗੁਰੂ ਦੇ ਚਰਨਾਂ ਦਾ ਪਿਆਰ ਬਣ ਜਾਂਦਾ ਹੈ, ਗੁਰੂ ਨੂੰ ਮਿਲ ਕੇ ਉਹਨਾਂ ਦਾ ਮਨ ਪਤੀਜ ਜਾਂਦਾ ਹੈ, ਉਸ ਦਾ ਮੂਰਖ ਮਨ ਹਰਾ ਹੋ ਜਾਂਦਾ ਹੈ, ਗੁਰੂ ਦੀ ਗੱਲ ਨੂੰ ਮੰਨ ਲੈਂਦਾ ਹੈ।
ਸਤਿਗੁਰੂ ਪਾਤਸ਼ਾਹ ਕਿਰਪਾ ਕਰਨ। ਗੁਰੂ ਜੀ ਦਾ ਪਾਵਨ ਪਵਿੱਤਰ ਬਚਨ ਹੈ ਭਾਈ, ਨਾਮ ਜਪਣਾ ਹੈ, ਕਿਰਤ ਕਰਨੀ ਤੇ ਵੰਡ ਕੇ ਛਕਣਾ ਹੈ। ਆਪਣੇ ਮਨ ਨੂੰ ਵੀ ਇਹੀ ਸਿੱਖਿਆ ਦੇਣੀ ਹੈ, ਮੇਰੇ ਮਨ ਜਪ RAM ਨਾਮ ਹਰ ਰੂੜਾ। ਅੱਜ ਗੁਰੂ ਜੀ ਨੇ ਬਚਨ ਸੁਣਾਤਾ ਭਾਈ, ਆਪਣੇ ਮਨ ਦੇ ਨਾਲ ਪਰਮੇਸ਼ਰ ਦਾ ਨਾਮ ਜਪਣਾ ਹੈ, RAM RAM ਦੀ ਜਾਪ ਕਰਨਾ ਹੈ, ਪਰਮੇਸ਼ਰ ਨੂੰ ਸ੍ਰਿਸ਼ਟੀ ਵਿੱਚੋਂ ਵੇਖਣਾ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ। ਮਹਾਰਾਜ ਜੀ ਨੇ ਸੇਵਾ ਦੀ ਦਾਤ ਬਖਸ਼ਿਸ਼ ਕੀਤੀ ਹੈ, ਕੋਟਾਨ ਕੋਟ ਧੰਨਵਾਦ ਹੈ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ। ਸਤਿਗੁਰੂ ਜੀ ਅਤੇ ਸਾਧ ਸੰਗਤ ਬਖਸ਼ਣ ਯੋਗ ਹੈ, ਕਿਰਪਾ ਕਰਕੇ ਬਖਸ਼ ਲੈਣਾ। ਪ੍ਰੇਮ ਸਹਿਤ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।